40 ਦਿਨ ਇਹ ਜੋ ਦੁਨੀਆ ਸ਼ਹਿਰ ਮਿਲਾ ਡਾਕਟਰ ਤੁग्गा ਗੁਰਪ੍ਰੀਤ ਜੀ ਲਿਖੀ ਕਹਾਣੀ ਦਿਨ ਦੂਜਾ ਆਗਮ ਹੈ ਅਗੋਚਰ ਹੈ અપਾਰ ਹੈ ਤੂੰ ਮੇਰੀ ਉਸ ਸੁਖਤਾ ਦਾ ਆਧਾਰ ਹੈ ਤੂੰ ਬੰਦੇ ਕੋਚ ਦਿਲ ਹਰ ਰੋਜ਼ ਅਗਲੇ ਦਿਨ ਪੌ ਫੁੱਟਦਿਆਂ ਹੀ ਦੋਵਾਂ ਨੇ ਆਪਣੀ ਮੰਜ਼ਿਲ ਦਾ ਰਸਤਾ ਫੜ ਲਿਆ ਜੜੀਆਂ ਦੇ ਚੈਕਣ ਤੋਂ ਬਿਨਾ ਬਾਕੀ ਸਾਰੀ ਕਾਇਨਾਤ ਜਿਵੇਂ ਅਜੇ ਵੀ ਸੁੱਤੀ ਪਈ ਸੀ ਸੂਰਜ ਦੀਆਂ ਪੇਲੀਆਂ ਕਿਰਨਾਂ ਨਿਕਲਦਿਆਂ ਹੀ ਫਕੀਰ ਦੇ ਕਦਮ ਰੁਕੇ ਤੇ ਉਸ ਨੇ ਕੁਝ ਦੇਰ ਸੂਰਜ ਨੂੰ ਨਿਹਾ ਰਿਆ ਤੇ ਕਿਹਾ ਸੂਰਜ ਪ੍ਰਮਾਤਮਾ ਦੀ ਦਿਆਲਤਾ ਦਾ ਪ੍ਰਤੀਕ ਹੈ ਜੇ ਇੱਕ ਦਿਨ ਵੀ ਸੂਰਜ ਨਾ ਚੜੇ ਤਾਂ ਦੁਨੀਆ ਚੱਲਣੀ ਬੰਦ ਹੋ ਜਾਵੇ ਕੁਦਰਤ ਨੂੰ ਵੇਖਣਾ ਰੱਬ ਨੂੰ ਵੇਖਣਾ ਵਾਂਗ ਹੈ ਸਾਈ ਜੀ ਤੁਸੀਂ ਰੱਬ ਵੇਖਿਆ ਹੈ ਕਦੇ ਕਿਸੇ ਦੇ ਸਵਾਲ ਵਿੱਚ ਜਿਗਿਆਸਾ ਤੇ ਦਰ ਦੋਵੇਂ ਸਨ ਫਕੀਰ ਨੇ ਕੇਸਰਵਾਲ ਵੇਖਦਿਆਂ ਕਿਹਾ ਜਨਾਨੀ ਲੋਕਾਂ ਅਨੁਸਾਰ ਰੱਬ ਨੇ ਦੁਨੀਆ 6 ਦਿਨਾਂ ਵਿੱਚ ਬਣਾਈ ਸੀ ਪਹਿਲੇ ਦਿਨ ਰੋਸ਼ਨੀ ਬਣਾਈ ਜਿਸ ਨਾਲ ਰਾਤ ਤੇ ਦਿਨ ਬਣੇ ਦੂਜੇ ਦਿਨ ਆਕਾਸ਼ ਤੀਜੇ ਦਿਨ ਧਰਤੀ ਤੇ ਬਨਸਪਤੀ ਬਣਾਈ ਚੌਥੇ ਦਿਨ ਸੂਰਜ ਪੰਜਵੇਂ ਦਿਨ ਪਾਣੀ ਤੇ ਜੀਵ ਜੰਤੂ ਬਣਾਈ ਛੇਵੇਂ ਦਿਨ ਰੱਬ ਨੇ ਮਨੁੱਖ ਨੂੰ ਬਣਾਇਆ ਤੇ ਫਿਰ ਸੱਤਵੇਂ ਦਿਨ ਆਰਾਮ ਕੀਤਾ ਕੇਸਰ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਕਹਿੰਦੇ ਹਨ ਕਿ ਸ਼ੁਰੂ ਵਿੱਚ ਮਨੁੱਖ ਇਕੱਲਾ ਤੇ ਉਦਾਸ ਸੀ ਉਸ ਨੂੰ ਉਦਾਸ ਵੇਖ ਕੇ ਰੱਬ ਨੇ ਉਸਨਾਂ ਖੇਡਣ ਦਾ ਮਨ ਬਣਾਇਆ ਦੋਨੋਂ ਲੋਕਾਂ ਛੁਪਾਈ ਖੇਡਣ ਲੱਗੇ ਰੱਬ ਦੀ ਪਹਿਲਾਂ ਲੁਕਣ ਦੀ ਵਾਰੀ ਸੀ ਕਿਉਂਕਿ ਧਰਤੀ ਅਜੇ ਸਾਰੀ ਖਾਲੀ ਸੀ ਲੁਕਣ ਵਾਲੀ ਕੋਈ ਜਗ੍ਹਾ ਰੱਬ ਨੂੰ ਨਾ ਦੇਸੀ। ਰੱਬ ਨੇ ਕੁਝ ਸੋਚਣ ਤੋਂ ਬਾਅਦ ਬੰਦੇ ਦੇ ਦਿਲ ਵਿੱਚ ਲੁਕਣ ਦਾ ਫੈਸਲਾ ਕੀਤਾ। ਕਹਿੰਦੇ ਹਨ ਕਿ આજ ਤੱਕ ਰੱਬ ਬੰਦੇ ਦੇ ਦਿਲ ਵਿੱਚ ਹੀ ਲੁਕਿਆ ਹੋਇਆ ਹੈ। ਬੰਦਾ ਰੱਬ ਨੂੰ ਬਾਹਰ ਹਰ ਥਾਂ ਲੱਭਦਾ। ਬਸ ਆਪਣੇ ਅੰਦਰ ਹੀ ਨਹੀਂ ਵੇਖਦਾ। ਕਹਿ ਕੇ ਵਕੀਰ ਨੇ ਕਿਸੇ ਗਹਿਰੀ ਸੋਚ ਵਿੱਚ ਡੁੱਬ ਗਿਆ। ਤੇ ਕੇਸਰ ਉਸ ਦੇ ਮੱਥੇ ਦੀਆਂ ਲਕੀਰਾਂ ਵਿੱਚ ਵੰਦੇ ਖੋਜ ਦਿਲ ਹਰ ਰੋਜ ਇਸ ਅਲਾਬ ਨੇ ਕਿ ਸੈਨੂੰ ਡੂੰਗੀ ਸੋਚ ਚੋਂ ਐਵੇਂ ਉਠਾਇਆ ਜਿਵੇਂ ਅੰਮ੍ਰਿਤ ਵੇਲੇ ਕਿਸੇ ਨੇ ਰਵਾਬ ਛੇੜ ਦਿੱਤੀ ਹੋਵੇ ਤਿੱਬਿਆਂ ਦੇ ਪਰਛਾਵੇਂ ਜਦੋਂ ਰਾਤੋਂ ਲੰਮੇ ਹੋ ਗਏ ਤਾਂ ਦੋਵੇਂ ਰੁੱਕ ਗਏ ਰਾਸਤੇ ਤੋਂ ਥੋੜਾ ਹਟਵਾ ਇੱਕ ਥੜਾ ਰਾਈਆਂ ਦੇ ਰੁਕਣ ਲਈ ਬਣਾਇਆ ਹੋਇਆ ਸੀ ਕਿਸੇ ਸਿਆਣੇ ਨੇ ਥੜੇ ਦੇ ਆਏ ਦੁਆਲੇ ਦੇਕਾਂ ਦੇ ਦਰਖਤ ਪਲੇਆ ਸਮੇ ਆਜੇ ਲਾ ਦਿੱਤੇ ਸਨ ਜੋ ਹੁਣ ਦੀਨੇ ਰਾਈਆਂ ਨੂੰ ਬੈਠਣ ਲਈ ਛਾਂ ਤੇ ਰਾਤੀ ਪੰਖੇਰੂਆਂ ਨੂੰ ਰਹਿਣ ਲਈ ਥਾਂ ਦਿੰਦੇ ਸਨ ਥੜੇ ਦੇ ਨਾਲ ਇੱਕ ਨਲਕਾ ਵੀ ਸੀ ਉਹਨਾਂ ਨੇ ਨਲਕਾ ਗੀੜ ਕੇ ਹੱਥ ਪੈਰ ਧੋਤੇ ਤੇ ਥੜੇ ਤੇ ਹੀ ਰਾਤ ਰਾਤ ਵਿਸ਼ਰਾਮ ਕਰਨ ਦਾ ਮਨ ਬਣਾਇਆ ਬਖੀਰ ਨੇ ਆਪਣੀ ਪੋਟਲੀ ਵਿੱਚੋਂ ਚਿੱਟੇ ਰੰਗ ਦੀ ਧਾਗੇ ਨਾਲ ਬਣੀ ਮਾਰਾ ਕੱਢੀ ਜਿਸ ਵਿੱਚ ਗੱਠਾ ਮਾਰ ਕੇ ਮਨ ਕੇ ਬਣਾਏ ਹੋਏ ਸਨ ਉਹ ਮਾਰਨ ਨੂੰ ਹੱਥ ਵਿੱਚ ਫੜ ਕੇ ਸਾਧਨਾ ਚ ਗੁਜੜ ਗਿਆ ਸਮਾ ਜਿਵੇਂ ਰੁੱਕ ਗਿਆ ਇਵੇਂ ਲੱਗ ਰਿਹਾ ਸੀ ਜਿਵੇਂ ਸ੍ਰਿਸ਼ਟੀ ਅਲਾਪ ਕਰ ਰਹੀ ਹੋਵੇ ਚੁੱਪ ਦਾ ਹਵਨ ਹੋ ਰਿਹਾ ਹੋਵੇ ਅਤੇ ਰਾਤ ਦੀ ਕੋਦ ਵਿੱਚ ਦਿਨ ਸੋ ਰਿਹਾ ਹੋਵੇ ਪਰ ਲੰਮੇ ਪਏ ਕੇ ਸਦਾ ਧਿਆਨ ਪਲਾਂ ਵਿੱਚ ਹੀ ਪਿੰਡ ਆਪਣੇ ਹਵੇਲੀ ਪਹੁੰਚ ਗਿਆ ਕੇਸਰ ਹੁਣਾ ਦੀ ਹਵੇਲੀ ਪਿੰਡੋਂ ਬਾਹਰਵਾਰ ਫਿਰਨੀ ਦੇ ਕੋਲ ਸੀ ਘਰੋਂ ਤੁਰ ਕੇ ਹਵੇਲੀ ਜਾਣ ਲਈ 5-7 ਕੋ ਮਿੰਟ ਹੀ ਲੱਗਦੇ ਸਨ ਉਸ ਦੇ ਦਿਨ ਚ ਤਿੰਨ ਚਾਰ ਗੇੜੇ ਹਵੇਲੀ ਦੇ ਜ਼ਰੂਰ ਲੱਗਦੇ ਹਵੇਲੀ ਦੇ ਰਾ ਚ ਚ ਰਸਤੇ ਵਿੱਚ ਪਿੱਪਲ ਥੱਲੇ ਬੁੱਢੇ ਜਵਾਨ ਸਾਰਾ ਦਿਨ ਖੁੰਡ ਚਰਚਾ ਕਰਦੇ ਜਾਂ 12 ਟਹਿਣੀ ਤੇ ਤਾਸ਼ ਖੇਡਦੇ ਕੇਸਰ ਉਸ ਟਾਣੀ ਵਿੱਚ ਕਦੇ ਨਹੀਂ ਸੀ ਬੈਠਿਆ ਉਸਦੇ ਜਿਆਦਾ ਗੇੜੇ ਤਾਂ ਹਵੇਲੀ ਦੇ ਰਾਸਤੇ 'ਚ ਪੈਂਦੇ ਜੀਤੀ ਦੇ ਘਰ ਮੋਰੀਓ ਲੰਘਣ ਤੇ ਉਸ ਨੂੰ ਵੇਖਣ ਦੀ ਉਮੀਦ ਕਰਕੇ ਲੱਗਦੇ ਸਨ ਜੀਤੀ ਜ਼ੈਲਦਾਰਾਂ ਦੀ ਕੁੜੀ ਸੀ ਤੇ ਸਕੂਲ ਵਿੱਚ ਉਸ ਤੋਂ ਦੋ ਜਮਾਤਾਂ ਪਿੱਛੇ ਪੜਦੀ ਸੀ ਉਸ ਤੋਂ ਸੋਹਣੀ ਕੁੜੀ ਨੇੜੇ ਦੇ ਪਿੰਡਾਂ 'ਚ ਹੋਰ ਕੋਈ ਨਹੀਂ ਸੀ ਮੁੰਡਿਆਂ ਦੀ ਢਾਣੀ ਵਿੱਚ ਉਸ ਦੀ ਚਰਚਾ ਆਨੇ ਬਹਾਨੇ ਜਲਦੀ ਹੀ ਰੈਂਦੀ ਉਸ ਨੂੰ 6ਵੀਂ ਜਮਾਤ ਤੋਂ ਬਾਅਦ ਕਰਦਿਆਂ ਨੇ ਸਕੂਲੋਂ ਹਟਾ ਲਿਆ ਸੀ ਉਹ ਪੜ੍ਹਨਾ ਚਾਹੇ ਤਾਂ ਚਾਹੁੰਦੀ ਸੀ ਪਰ ਪਿੰਡ 'ਚ ਕੁੜੀਆਂ ਨੂੰ ਪੜ੍ਹਾਉਂਦਾ ਰਿਵਾਜ ਨਹੀਂ ਸੀ ਉਸ ਦਾ ਘਰ ਕੇਸਰ ਦੀ ਹਵੇਲੀ ਦੇ ਨਾਲ ਲਗਵਾ ਹੋਣ ਦੇ ਕਾਰਨ ਦੋਵਾਂ ਦਾ ਬਚਪਨ ਕੇਸਰ ਹੁਰਾਂ ਦੀ ਹਵੇਲੀ ਜਾਂ ਜੀਤੀ ਦੇ ਘਰ ਖੇਡਦਿਆਂ ਹੀ ਗੁਜ਼ਰਿਆ ਸੀ ਬਚਪਨ ਵਿੱਚ ਇਕੱਠੇ ਖੇਡਦੇ ਆ ਤੇ ਲੜਦੇ ਆ ਝਗੜਦੇ ਆ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹ ਕੇਸਰ ਤੋਂ ਸੰਗਨ ਲੱਗ ਪਈ ਸੀ ਜੀਤੀ ਨੇ ਕਦੇ ਸਿਰ ਤੋਂ ਦੁਪੱਟਾ ਨਹੀਂ ਸੀ ਸਰਕਣ ਦਿੱਤਾ ਕੇਸਰ ਨੂੰ ਉਸ ਦੀਆਂ ਕੁੜਤੀਆਂ ਦੇ ਸਾਰੇ ਰੰਗ ਜਾਤ ਸਨ ਉਹ ਕੁੜਤੀਆਂ ਬਦਲਦੀ ਰਹਿੰਦੀ ਪਰ ਕਾਲੇ ਰੰਗ ਦੀ ਸ਼ੀਸ਼ਿਆਂ ਵਾਲੀ ਕੱਗਰੀ ਅਕਸਰ ਉਹੋ ਹੀ ਹੁੰਦੀ ਹੁਣ ਤਾਂ ਇੱਕ ਚਾਂਦੀ ਦਾ ਮੋਟਾ ਕੜਾ ਵੀ ਉਹ ਪਾਉਣ ਲੱਗ ਪਈ ਸੀ ਜਿਹੜਾ ਉਸ ਦੀ ਮਾਂ ਨੇ ਚੜ੍ਹਦੇ ਸਿਆਲ ਦਿੱਤਾ ਸੀ ਜਦੋਂ ਉਹ ਜੀਤੀ 15 ਸਾਲ ਦੀ ਹੋਈ ਸੀ ਜਦੋਂ ਤੋਂ ਜੀਤੀ ਨੇ ਚੁੰਨੀ ਨਾਲ ਆਪਣੀ ਛਾਤੀ ਢਕਣੀ ਸ਼ੁਰੂ ਕੀਤੀ ਗੁਦੋਂ ਤੋਂ ਦੋਵਾਂ ਦਾ ਇਕੱਠੇ ਆ ਖੇਡਣਾ ਵੀ ਬੰਦ ਹੋ ਗਿਆ ਤੇ ਹੌਲੀ-ਹੌਲੀ ਗੱਲ ਕਰਨ ਦੇ ਮੌਕੇ ਵੀ ਘਟਣੇ ਸ਼ੁਰੂ ਹੋ ਗਏ ਜਦੋਂ ਇਕੱਠੇ ਪੜਦੇ ਸੀ ਤਾਂ ਸਕੂਲੋਂ ਆਉਂਦਿਆਂ ਜਾਂਦਿਆਂ ਦੋਵਾਂ ਦੀ ਗੱਲ ਹੋ ਜਾਂਦੀ ਜਦੋਂ ਤੋਂ ਪੜ੍ਹਾਈ ਬੰਦ ਹੋਈ ਸੀ ਤਾਂ ਗੱਲ ਹੋਈ ਨੂੰ ਵੀ ਹਫ਼ਤੇ ਬੀਤ ਜਾਂਦੇ ਹੁਣ ਤਾਂ ਬਸ ਦੂਰੋਂ ਦੂਰੋਂ ਵੇਖ ਕੇ ਹੀ ਦਿਨ ਲੰਘਦੇ ਸਨ ਇਹਨਾਂ ਦੂਰੀਆਂ ਨੇ ਮਿਲਣ ਦੀ ਤਾਂਗ ਘਟਾਉਣ ਦੀ ਬਜਾਏ ਵਧਾ ਦਿੱਤੀ ਸੀ ਕੇਸਰ ਦੇ ਰੋਜ਼ ਹਵੇਲੀ ਜਾਣ ਵੇਲੇ ਜੀਤੀ ਨੂੰ ਇਵੇਂ ਇਲ ਜਿਵੇਂ ਇਲਮ ਹੀ ਹੋ ਜਾਂਦਾ ਉਹ ਕਦੇ ਬਾਹਲੇ ਬੂਹੇ ਕੋਲ ਕਦੇ ਛੱਤ ਤੇ ਜਾਂ ਬੋੜੀਆਂ ਤੇ ਖੜ ਕੇ ਉਸ ਵੱਲ ਵੇਖ ਨਿਮਾ ਜਿਹਾ ਹੱਸੜਦੀ ਕੇਸਰ ਦੀ ਖੁਸ਼ੀ ਦਾ ਆਰੰਭ ਤੇ ਅੰਤ ਬਸ ਇਹੋ ਇੱਕ ਤਕਣੀ ਸੀ ਮੁਸਤਾ ਹਵੇਲੀ ਵੱਲ ਜਾਂਦੇ ਆ ਆਨੇ ਬਹਾਨੇ ਜੀਤੀ ਦੇ ਘਰ ਮੋਹਰਿਓ ਨੰਗਣਾ ਜੀਤੀ ਦਾ ਧੁੱਪ ਚ ਵੀ ਪੋੜੀਆਂ ਜਾਂ ਛੱਤ ਤੇ ਖੜ ਕੇ ਉਡੀਕਣਾ ਅਤੇ ਉਸ ਵੱਲ ਵੇਖਣਾ ਪਿਆਰ ਨਹੀਂ ਤਾਂ ਹੋਰ ਕੀ ਸੀ ਉਹ ਸੋਚਦਾ ਜੀਤੀ ਦਾ ਬਾਪ ਇਲਾਕੇ ਦਾ ਕੇਂਦਾ ਕਹੋਂਦਾ ਸਰਦਾਰ ਸੀ ਉਸ ਦੇ ਦੋ ਮੰਜ਼ਲੇ ਘਰ ਵਿੱਚ ਵੰਡ ਤੋ ਪੇਲਣਾ ਅੰਗਰੇਜ਼ਾਂ ਦਾ ਆਉਣਾ ਜਾਣਾ ਆਮ ਸੀ ਜੇਲਦਾਰਾਂਂਤੀ ਇਸ ਵੱਡੇ ਘਰ ਦਾ ਦਰਵਾਜ਼ਾ ਆਮ ਤੌਰ ਤੇ ਬੰਦ ਹੀ ਰੰਦਾ ਸੀ ਖੁੰਡ ਚਰਚਾ ਤਾਂ ਇਹ ਵੀ ਸੀ ਕਿ ਉਸ ਦਾ ਬਾਪ ਮਹੀਨੇ ਦੇ ਅੱਧੇ ਦਿਨ ਬਾਦਰ ਤੋਂ ਪਾਰ ਹੀ ਰੰਦਾ ਸੀ ਦਬਵੀਂ ਆਵਾਜ਼ ਵਿੱਚ ਗੱਲਾਂ ਹੁੰਦੀਆਂ ਕਿ ਜੇਲਦਾਰ ਦਾ ਫੀਮ ਦੀ ਸਮਗਲਿੰਗ ਦਾ ਕਾਰੋਬਾਰ ਸੀ ਪਰ ਕਿਸੇ ਨੂੰ ਇਸ ਇਨ੍ਹਾਂ ਗੱਲਾਂ ਨਾਲ ਕੋਈ ਲੈਣ ਦੇ ਨਹੀਂ ਸੀ ਉਸ ਨੂੰ ਤਾਂ ਬੱਸ ਇਹੋ ਝੋਰਾ ਖਾਈ ਜਾਂਦਾ ਸੀ ਕਿ ਜੀਤੀ ਤੇ ਉਸ ਦਾ ਮੇਲ ਹੋਣਾ ਉਹ ਕਾ ਲੱਗਦਾ ਸੀ ਕਈ ਵਾਰ ਉਸ ਨੂੰ ਦੋਵਾਂ ਦਾ ਰਿਸ਼ਤਾ ਚਾਨ ਤੇ ਚਕੋਰ ਵਾਲਾ ਲੱਗਦਾ ਸੀ ਧੰਨਵਾਦ